ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ। ਇੱਕ ਭੈਣ ਦਾ ਕਮੈਂਟ ਆਇਆ ਸੀ ਰਾਤ, ਤੇ ਮੈਂ ਬਸ ਬਣਾਉਣ ਹੀ ਲੱਗੀ ਸਾਂ ਪਹੁੰਚੇ, ਤੇ ਮੈਂ ਕਿਹਾ ਚੱਲ ਆਪਾਂ ਇਹਦੇ ਤੇ ਦੱਸ ਦਿੰਦੇ ਹਾਂ। ਤੇ ਸਕਰੋਲ ਬਾਰੇ ਭੈਣ ਕਹਿੰਦੀ ਸੀ ਸਕਰੋਲ ਨਹੀਂ ਵੱਜਦੇ ਮੇਰੇ ਤੋਂ, ਵੱਧ ਘੱਟ ਵੱਜ ਜਾਂਦੇ, ਤੇ ਉਹਦੇ ਵਾਸਤੇ ਆਪਾਂ ਲੱਗੇ ਹਾਂ ਵੀਡੀਓ ਬਣਾਉਣ। ਤੇ ਵੇਖੋ, ਮੈਂ ਇੱਕ ਮਾਰ ਵੀ ਲਿਆ ਸਕਰੋਲ, ਕੱਲ੍ਹ ਸ਼ੁਰੂ ਕੀਤੀ ਸੀ ਇਹ ਸਲਵਾਰ ਤੇ, ਤਾਂ ਕਰਕੇ ਵਿੱਚੇ ਪਈ ਸੀ ਅਜੇ, ਤੇ ਮੈਂ ਲੱਗੀ ਸਾਂ ਹੁਣ ਇਹਨੂੰ ਪੂਰੀ ਕਰਨ। ਤੇ ਮੈਂ ਕਿਹਾ ਚੱਲ ਆਪਾਂ, ਕਮੈਂਟ ਆਇਆ ਭੈਣ ਦਾ ਵੀ ਸਕਰੋਲ ਮਾਰਨੇ ਦੱਸੋ, ਤੇ ਆਪਾਂ ਸਕਰੋਲ ਮਾਰਨੇ ਦੱਸ ਦਿੰਦੇ ਹਾਂ। ਤੇ ਆਪਾਂ ਬੁਕਰਮ ਵੇਖੋ ਆਪਾਂ ਜੋੜ ਲਈ ਸਹੀ ਤਰੀਕੇ ਨਾਲ, ਵੇਖੋ ਦੋਵਾਂ ਬੰਨੇ ਜੋੜ ਲਈ ਬੁਕਰਮ। ਇਹ ਤੁਹਾਨੂੰ ਮੈਂ ਦੱਸੀ ਵੀ ਹੋਈ ਵੀਡੀਓ 'ਚ, ਉਹ ਤੁਸੀਂ ਵੇਖ ਸਕਦੇ ਹੋ ਬੁਕਰਮ ਕਿਵੇਂ ਜੋੜਨੀ ਆ ਆਪਾਂ ਪਹੁੰਚੇ ਨਾਲ। ਇਹ ਬੁਕਰਮ ਮੈਂ ਜੋੜ ਲਈ ਆ, ਵੇਖੋ ਬੁਕਰਮ ਜੋੜ ਕੇ ਤੇ ਆਪਾਂ ਹੁਣ ਆ ਵੇਖੋ ਮੈਂ ਸੀ ਇੱਥੇ ਲਾ ਲਿਆ ਲਾਈਨਾਂ ਵੀ ਵੀ ਮਾਰ ਲਈਆਂ ਜਿਹੜੀਆਂ ਆਪਾਂ ਮਾਰ ਲਈਆਂ ਮਾਰਨੀਆਂ। ਇੱਕ ਇੱਕ ਪੈਰ ਦੀ ਲਾਈਨ ਮਾਰੀ ਮੈਂ, ਆ ਇੱਕ ਪੈਰ ਦੀ, ਆ ਵੀ ਇੱਕ ਪੈਰ ਦੀ, ਤੇ ਉਹ ਥੱਲੇ ਵੀ ਦੋ ਮਾਰ ਲਈਆਂ, ਉੱਤੇ ਵੀ ਦੋ ਮਾਰ ਲਈਆਂ। ਹੁਣ ਇਹਨਾਂ ਦੇ ਵਿੱਚ ਆਪਾਂ ਸਕਰੋਲ ਮਾਰਨੇ, ਉਹ ਸਕਰੋਲ ਮਾਰਨੇ ਦੱਸਾਂਗੇ। ਪਹਿਲਾਂ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਤੇ ਵੀਡੀਓ ਸਾਰੀ ਵੇਖਿਓ। ਜਿਹੜੇ ਸਕਰੋਲ ਮਾਰਨੇ, ਜੇ ਤਾਂ ਆਪਣੀ ਹੱਥ ਵਾਲੀ ਮਸ਼ੀਨ ਹੈ, ਜਿਹੜੇ ਹਿਸਾਬ ਨਾਲ ਉਹ ਮਸ਼ੀਨ ਚੱਲਦੀ ਉਸੇ ਹਿਸਾਬ ਨਾਲ ਤੁਸੀਂ ਇਹ ਕੱਪੜਾ ਘੁਮਾਉਣਾ ਇਸ ਤਰ੍ਹਾਂ। ਜੇ ਤਾਂ ਵੇਖੋ ਹੱਥ ਵਾਲੀ ਮਸ਼ੀਨ ਥੋੜ੍ਹੀ ਘੱਟ ਚੱਕਰ ਚੱਲਦਾ ਹੁੰਦਾ, ਤੇ ਉਹਨੂੰ ਤੁਸੀਂ ਉਸੇ ਹਿਸਾਬ ਨਾਲ ਉਸੇ ਤਰੀਕੇ ਨਾਲ ਉਹਨੂੰ ਓਨੇ ਓਨੇ ਹਿਸਾਬ ਨਾਲ ਹੀ ਉਹਨੂੰ ਘੁਮਾਉਣਾ, ਜ਼ਿਆਦਾ ਤੇਜ਼ ਨਹੀਂ ਘੁਮਾਉਣਾ ਵੀ ਆਪਣਾ ਜ਼ਿਆਦਾ ਤੇਜ਼ ਘੁੰਮੀ ਜਾਵੇ ਅਤੇ ਮਸ਼ੀਨ ਆਪਣੀ ਘੱਟ ਚੱਲਦੀ, ਉੱਥੇ ਆ ਤੁਹਾਡੇ ਸਕਰੋਲ ਨਹੀਂ ਸਹੀ ਵੱਜਣੇ। ਜੇ ਤੁਹਾਡੀ ਪੈਰਾਂ ਵਾਲੀ ਮਸ਼ੀਨ, ਉੱਥੇ ਵੀ ਤੁਸੀਂ ਉਸੇ ਹਿਸਾਬ ਨਾਲ ਤੁਸੀਂ ਉਹਨੂੰ ਪੈ ਇਹਨੂੰ ਘੁਮਾਉਣਾ ਕੱਪੜੇ ਨੂੰ ਇਸ ਤਰ੍ਹਾਂ। ਜੇ ਤੁਸੀਂ ਢਿੱਲਾ ਕਰ, ਜਿਵੇਂ ਘੱਟ ਘੁਮਾਓਗੇ ਜਾਂ ਜ਼ਿਆਦਾ ਹੀ ਤੇਜ਼ ਘੁਮਾ ਦੋਗੇ, ਤਾਂ ਉਸ ਤਰ੍ਹਾਂ ਜਿਹੜੀ ਮਸ਼ੀਨ ਦੀ ਆਪਣੀ ਸਪੀਡ ਹੋਊਗੀ ਜਿਵੇਂ, ਉਸੇ ਹਿਸਾਬ ਨਾਲ ਆਪਾਂ ਇਹਨੂੰ ਐਂ ਘੁਮਾਈ ਜਾਣਾ। ਕਿਉਂਕਿ ਜੇ ਘੱਟ ਮਸ਼ੀਨ ਸਪੀਡ ਇੱਕ ਮਸ਼ੀਨ ਦੀ, ਤਾਂ ਉਹਨੂੰ ਹੌਲੀ ਹੌਲੀ ਆਪਾਂ ਘੁਮਾਉਣਾ ਇਹਨੂੰ। ਅਤੇ ਜੇ ਆਪਣੀ ਮਸ਼ੀਨ ਦੀ ਸਪੀਡ, ਜਿਵੇਂ ਮੰਨ ਲਓ ਮੋਟਰ ਵਾਲੀ ਮਸ਼ੀਨ, ਉਹਦੀ ਸਪੀਡ ਜ਼ਿਆਦਾ ਹੁੰਦੀ ਹੈ, ਉਹਨੂੰ ਆਪਾਂ ਐਂ ਪੂਰੇ ਜਲਦੀ ਤਰ੍ਹਾਂ ਐਂ ਘੁਮਾਉਣਾ ਇਸ ਤਰ੍ਹਾਂ ਤਰ੍ਹਾਂ ਪੂਰੀ ਜਲਦੀ ਜਲਦੀ ਨਾਲ, ਫਿਰ ਜਿਹੜੇ ਤੁਹਾਡੇ ਸਕਰੋਲ ਨਾ ਡੂੰਘੇ ਡੂੰਘੇ ਵੱਜਣਗੇ। ਫਿਰ ਤੁਸੀਂ ਇੱਥੋਂ ਵਿਚਾਲਿਓਂ ਸ਼ੁਰੂ ਕਰ ਲੈਣਾ, ਵਿਚਾਲੇ ਇੱਥੇ ਸੂਈ ਖਬੋ ਕੇ ਨਾ ਮਸ਼ੀਨ ਦੀ, ਅਤੇ ਉਹਦੇ ਵਿੱਚੋਂ ਆਪਾਂ ਜਦੋਂ ਸ਼ੁਰੂ ਕਰਨਾ, ਉਦੋਂ ਨਾਲ ਹੀ ਆਪਾਂ ਐਂ ਘੁਮਾਉਣਾ ਸ਼ੁਰੂ ਕਰ ਦੇਣਾ ਇਹਨੂੰ ਇਸ ਤਰ੍ਹਾਂ। ਫਿਰ ਜਿਹੜੇ ਤੁਹਾਡੇ ਸਕਰੋਲ ਐ ਬਿਲਕੁਲ ਡੂੰਘੇ ਡੂੰਘੇ ਵੱਜਣਗੇ ਅਤੇ ਐਂ ਪੂਰੇ ਸਾਫ਼ ਸੁਥਰੇ ਵੱਜਣਗੇ। ਇਵੇਂ ਤੁਸੀਂ ਇਹਨੂੰ ਮਾਰਨਾ ਸਕਰੋਲਾਂ ਨੂੰ। ਅਤੇ ਜਦੋਂ ਆਪਣੇ ਵਿਚਲੇ ਮੰਨ ਲਓ ਵੀ ਜੇ ਤੁਹਾਨੂੰ ਸਿ ਨਹੀਂ ਆਉਂਦੀ ਜਾਚ, ਤਾਂ ਤੁਸੀਂ ਇੱਕ ਕੱਪੜੇ 'ਤੇ ਬੁਕਰਮ ਲਾ ਕੇ ਅਤੇ ਕੱਪੜਾ ਲਾ ਕੇ ਅਤੇ ਉਹਦੇ ਉੱਤੇ ਤੁਸੀਂ ਸਕਰੋਲ ਮਾਰੋ। ਦੋ ਤਿੰਨ ਵਾਰੀ ਜਦੋਂ ਤੁਸੀਂ ਕਰੋਗੇ ਨਾ, ਦੋ ਤਿੰਨ ਦਿਨ, ਤਾਂ ਤੁਹਾਨੂੰ ਵਧੀਆ ਤਰੀਕੇ ਨਾਲ ਸਕਰੋਲ ਮਾਰਨੇ ਆ ਜਾਣਗੇ। ਤੁਸੀਂ ਕੋਈ ਫਾਲਤੂ ਕੱਪੜਾ ਅਤੇ ਉਹਦੇ 'ਤੇ ਬੁਕਰਮ ਅਟੈਚ ਕਰਕੇ ਅਤੇ ਉਹਦੇ ਉੱਤੇ ਤੁਸੀਂ ਸਕਰੋਲ ਮਾਰੋ, ਅਤੇ ਤੁਹਾਨੂੰ ਜਿਹੜੇ ਹੱਥ ਦੀ ਸਫਾਈ ਵੱਧ ਜੂਗੀ। ਦੋ ਤਿੰਨ ਵਾਰੀ ਜਦੋਂ ਤੁਸੀਂ ਕਰੋਗੇ, ਦੋ ਤਿੰਨ ਦਿਨਾਂ ਦੇ ਵਿੱਚ ਹੀ ਤੁਹਾਨੂੰ ਪੂਰੀ ਜਾਚ ਆ ਜੂਗੀ। ਇਸੇ ਤਰ੍ਹਾਂ ਹੀ ਜਿਵੇਂ ਆ ਵਿਚਲੀ ਲਾਈਨ ਮਾਰੀ ਹੈ ਮੈਂ, ਇੱਕ ਇੱਥੇ ਆਪਾਂ ਮਾਰਾਂਗੇ ਲਾਈਨ ਸਿਰੇ 'ਤੇ, ਫਿਰ ਇੱਕ ਇੱਧਰ ਸਿਰੇ 'ਤੇ ਮਾਰਾ, ਫਿਰ ਇਹ ਵਿਚਾਲੇ ਮਾਰਾਂਗੇ।
ਇਸੇ ਤਰ੍ਹਾਂ ਹੀ ਆਪਾਂ ਜਦੋਂ ਇੱਧਰਲੀ ਸੀ ਇੱਧਰਲਾ Sacrol ਮਾਰਾਂਗੇ, ਇੱਧਰਲਾ ਮਾਰਾਂਗੇ, ਫਿਰ ਆਪਣੀ ਵਿਚਲੀ ਜਗ੍ਹਾ ਬਚ ਜੂਗੀ ਨਾ ਇੱਥੇ, ਫਿਰ ਉਸੇ ਹਿਸਾਬ ਨਾਲ ਆਪਾਂ Sacrol ਮਾਰਾਂਗੇ ਉਸੇ ਤਰ੍ਹਾਂ ਹਿਸਾਬ ਨਾਲ, ਫਿਰ ਬਿਲਕੁਲ ਵਧੀਆ ਤੁਹਾਡੀ ਸਫਾਈ ਅਤੇ ਫਿਨਿਸ਼ਿੰਗ ਆਊਗੀ। ਅਤੇ ਹੁਣ ਆਪਾਂ ਤੁਹਾਨੂੰ Sacrol ਮਾਰਨੇ ਦੱਸਦੇ ਹਾਂ। ਤੁਹਾਨੂੰ ਮੈਂ ਦੱਸ ਦਿੱਤਾ ਵੀ ਜਿਵੇਂ ਜਿਵੇਂ ਆਪਣੀ ਮਸ਼ੀਨ ਦੀ ਸਪੀਡ ਹੋਊਗੀ, ਉਸੇ ਹਿਸਾਬ ਨਾਲ ਆਪਾਂ ਹੱਥ ਨੂੰ ਘੁਮਾਉਣਾ, ਇਸ ਤਰ੍ਹਾਂ ਕੱਪੜੇ ਨੂੰ ਘੁਮਾਉਣਾ ਉਸੇ ਹਿਸਾਬ ਨਾਲ। ਜੇ ਤੁਹਾਡੀ ਉਹ ਤੁਸੀਂ ਹਿਸਾਬ ਲਾਉਣਾ ਵੀ ਤੁਹਾਡੀ ਮਸ਼ੀਨ ਕਿਹੜੀ ਹੈ, ਹੱਥ ਵਾਲੀ ਹੈ ਜਾਂ ਪੈਰਾਂ ਵਾਲੀ ਹੈ ਜਾਂ ਤੁਹਾਡੀ ਮਸ਼ੀਨ ਮੋਟਰ ਵਾਲੀ ਹੈ, ਉਸੇ ਨਾਲ ਹੱਥ ਹਿਸਾਬ ਨਾਲ ਐਂ ਕੱਪੜਾ ਘੁੰਮਣਾ ਚਾਹੀਦਾ। ਅਤੇ ਜੇ ਕੱਪੜਾ ਆਪਣਾ ਘੱਟ ਘੁੰਮੂਗਾ ਤਾਂ ਆਪਣੇ Sacrol ਸਿੱਧੇ ਜਿਹੇ ਵੱਜਣਗੇ ਅਤੇ ਪੂਰੇ ਡੂੰਘਾਈ ਵਾਲੇ ਨਹੀਂ ਵੱਜਣੇ, ਕਿਉਂਕਿ ਜਿਹੜੇ Sacrol ਹੈ ਪੂਰੇ ਡੂੰਘੇ ਸੋਹਣੇ ਲੱਗਦੇ ਆ, ਅਤੇ ਉਹ ਜਿਹੜੀ ਲਾਈਨ ਹੈ ਉਸ ਤਰ੍ਹਾਂ ਸਿੱਧੀ ਜਿਹੀ ਵੱਜ ਜਾਂਦੀ, ਉਹ ਬਿਲਕੁਲ ਸੋਹਣੇ ਨਹੀਂ ਲੱਗਦੇ। ਅਤੇ ਹੁਣ ਆਪਾਂ ਤੁਹਾਨੂੰ Sacrol ਮਾਰ ਕੇ ਵੀ ਵਿਖਾਉਂਦੇ ਹਾਂ। ਅਤੇ ਵੀਡੀਓ ਦੇ ਵਿੱਚ ਇਹ ਭੈਣ ਦਾ ਕਮੈਂਟ ਆਇਆ ਸੀ ਅਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਦਿੰਦੇ ਹਾਂ, ਸਾਡਾ ਫਰਜ਼ ਹੈ। ਜੇ ਕੋਈ ਮੋਹ ਪਿਆਰ ਨਾਲ ਸਾਨੂੰ ਕਮੈਂਟ ਕਰਦਾ, ਪੁੱਛਦਾ ਕੋਈ ਚੀਜ਼, ਤਾਂ ਸਾਡਾ ਫਰਜ਼ ਹੈ ਦੱਸਣਾ। ਅਤੇ ਆਪਾਂ ਹੁਣ ਇਹ Sacrol ਮਾਰਨੇ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤੁਸੀਂ ਇਸ ਤਰ੍ਹਾਂ ਪੌਂਚੇ ਬਣਾ ਲੈਣੇ ਆ, ਬੁਕਰਮ ਲਾ ਲੈਣੀ ਹੈ, ਅਤੇ ਫਿਰ ਆਪਾਂ ਉਸ ਤੋਂ ਬਾਅਦ ਆ ਵੇਖੋ ਮੈਂ ਬੁਕਰਮ ਲਾਈ ਹੋਈ ਹੈ ਪੂਰੀ ਤਰੀਕੇ ਨਾਲ। ਅਤੇ ਇਸ ਤਰ੍ਹਾਂ ਇਹਦੀ ਵੀ ਵੀਡੀਓ ਮੈਂ ਪਾਈ ਹੋਈ, ਉਹ ਵੀਡੀਓ ਵੀ ਤੁਸੀਂ ਮੇਰੀ ਵੇਖ ਸਕਦੇ ਹੋ ਜਾ ਕੇ ਚੈਨਲ 'ਤੇ, ਪਹੁੰਚ ਮੂਹਰੀ ਬਣਾਉਣ ਵਾਸਤੇ ਮੈਂ ਦੱਸਿਆ ਹੋਇਆ। ਅਤੇ ਚਲੋ ਹੁਣ ਆਪਾਂ ਇਹਦੇ 'ਤੇ ਆਪਾਂ Sacrol ਮਾਰ ਕੇ ਵੀ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਤੇ ਵੇਖੋ ਆਪਾਂ ਇੱਕ ਤੇ Sacrol ਮਾਰ ਲਿਆ, ਵੇਖੋ।
ਤੇ ਸਕਰੋਲ ਮਾਰ ਲਿਆ, ਹੁਣ ਆਪਾਂ ਇਹਦੇ ਤੇ ਮਾਰਨਾ ਸਕਰੋਲ। ਤੇ ਇਹ ਕੋਸ਼ਿਸ਼ ਕਰਨੀ ਆਪਾਂ ਜਦੋਂ ਐਂ ਤੇਜ਼ ਤੇਜ਼ ਲਾਉਣਾ ਇਹਨੂੰ, ਐਂ ਤੇਜ਼ ਤੇਜ਼, ਜਿਵੇਂ ਮਸ਼ੀਨ ਦੀ ਸਪੀਡ ਉਸੇ ਤਰ੍ਹਾਂ ਘੁਮਾਉਣਾ। ਤੇ ਇਹਨੂੰ ਇਹ ਹੋ ਸਕੇ ਵੀ ਆਪਾਂ ਕੋਸ਼ਿਸ਼ ਕਰਨੀ ਵੀ ਰਾਹ 'ਚ ਰੋਕਣਾ ਨਹੀਂ, ਐਂ ਕਰਕੇ ਮੋੜ ਲਿਆ ਕਰੋ ਤੇ ਨਾਲੋਂ ਨਾਲ ਤੁਸੀਂ ਛੱਡੀ ਜਾਣਾ ਕੱਪੜਾ, ਐਵੇਂ ਐਵੇਂ ਨਾਲੋਂ ਨਾਲ ਛੱਡੀ ਜਾਣਾ, ਕਿਉਂਕਿ ਜਦੋਂ ਆਪਾਂ ਇੱਕ ਥਾਂ ਰੋਕ ਦਿੰਦੇ ਫਿਰ ਉਹ ਵੱਧ ਘੱਟ ਹੋ ਜਾਂਦਾ ਆਪਣਾ ਸਕਰੋਲ। ਇਸੇ ਤਰ੍ਹਾਂ ਆਪਾਂ ਜਦੋਂ ਐਂ ਸਕਰੋਲ ਮਾਰਨਾ ਤੇ ਆਪਾਂ ਛੱਡਣਾ ਨਹੀਂ ਤੇ ਬਰਾਬਰ ਇਹਨੂੰ ਮਾਰੀ ਜਾਣਾ। ਹਾਂਜੀ, ਤੇ ਵੇਖੋ ਐਵੇਂ ਆਪਾਂ ਸਕਰੋਲ ਮਾਰਨੇ ਆ। ਮੈਂ ਇੱਕ ਪੌਂਚੇ ਤੇ ਮਾਰ ਲਏ ਆ ਸਕਰੋਲ ਤੇ ਹੁਣ ਆ ਦੂਸਰੇ ਪੌਂਚੇ ਤੇ ਆਪਾਂ ਮਾਰਨ ਡਏ ਆ ਸਕਰੋਲ। ਆ ਵੇਖੋ, ਇਸ ਤਰ੍ਹਾਂ ਸਕਰੋਲ ਮਾਰ ਲੈਣੇ ਆ। ਤੇ ਇਹ ਵਿਚਲੀ ਸਾਈਡ ਤੇ ਵੀ ਮੈਂ ਦੋਵਾਂ ਬੰਨੇ ਲਾਈਨਾਂ ਪਾ ਕੇ ਤੇ ਵਿੱਚ ਵੀ ਸਕਰੋਲ ਹੀ ਮਾਰੇ ਆ। ਪੌਂਚੇ ਦੇ ਵਿੱਚ ਸਾਰੇ ਸਕਰੋਲ ਸਕਰੋਲ ਭਰ ਦਿੱਤੇ ਆ। ਤੇ ਇਸ ਤਰ੍ਹਾਂ ਜਿਹੜੇ ਸਿੱਖਣ ਵਾਲਿਆਂ ਨੂੰ ਆਸਾਨ ਹੁੰਦਾ ਤੇ ਤਰੀਕੇ ਵਧੀਆ ਤਰੀਕੇ ਨਾਲ ਤੁਸੀਂ ਸਕਰੋਲ ਮਾਰਨੇ ਸਿੱਖ ਸਕਦੇ ਹੋ ਇਸ ਤਰ੍ਹਾਂ। ਤੇ ਪੌਂਚੇ ਜਦੋਂ ਸ਼ੁਰੂ ਤੋਂ ਬਣਾਉਣ ਲੱਗਦੇ, ਇਸੇ ਤਰ੍ਹਾਂ ਸਕਰੋਲ ਵਾਲੇ ਤੁਸੀਂ ਬਣਾਇਆ ਕਰੋ ਤੇ ਫਿਰ ਆਪਣਾ ਹੱਥ ਵੀ ਟਿਕ ਜਾਂਦਾ ਤੇ ਇਸ ਤਰ੍ਹਾਂ ਵਧੀਆ ਤਰੀਕੇ ਨਾਲ ਆਪਣੇ ਸਕਰੋਲ ਬਣ ਜਾਂਦੇ ਆ। ਤੇ ਆ ਵੇਖੋ, ਆਪਾਂ ਦੋਵੇਂ ਪੌਂਚੇ ਹੁਣ ਤਿਆਰ ਕਰ ਲਏ ਆ ਸਕਰੋਲ ਮਾਰ ਕੇ। ਦੋਨਾਂ ਪੌਂਚਿਆਂ ਤੇ ਬਿਲਕੁਲ ਇੱਕੋ ਬਰਾਬਰ ਸਕਰੋਲ ਵੱਜੇ ਆ ਤੇ ਤੁਸੀਂ ਵੀ ਇਸ ਤਰ੍ਹਾਂ ਸਕਰੋਲ ਮਾਰ ਸਕਦੇ ਹੋ। ਤੇ ਆਪਾਂ ਮੈਂ ਸਲਵਾਰ ਸਾਰੀ ਸੀ ਲਈ ਤੇ ਪੌਂਚੇ ਵੀ ਬਣਾ ਲਏ ਆ। ਤੇ ਵੇਖ ਲਓ ਆਪਣੇ ਪੌਂਚਿਆਂ ਦੀ ਸਫਾਈ, ਤੇ ਸਕਰੋਲ ਇੱਕ ਬਰਾਬਰ ਦੋਨੋਂ ਪਾਸੇ ਵੱਜੇ ਆ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।